ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੇ ਪਾਕਿਸਤਾਨੀ ਕ੍ਰਿਕਟਰ ਕਾਮਰਾਨ ਨੂੰ ਲਾਈ ਫਟਕਾਰ, ਅਰਸ਼ਦੀਪ ਸਿੰਘ ਨੂੰ ਲੈ ਕੇ ਕੀਤੀ ਸੀ ਅਪਮਾਨਜਨਕ ਟਿੱਪਣੀ, ਸੋਸ਼ਲ ਮੀਡੀਆ ਤੇ ਆ ਕੇ ਮੰਗੀ ਮਾਫੀ। ਸਾਬਕਾ ਭਾਰਤੀ ਕ੍ਰਿਕਟਰ ਅਤੇ Punjab ਆਪ ਦੇ ਲੋਕ ਸਭਾ ਸੰਸਦ ਹਰਭਜਨ ਸਿੰਘ ਤੇ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਆਹਮਣੇ ਸਾਹਮਣੇ ਨੇ। ਬੀਤੇ ਦਿਨ ਭਾਰਤ ਪਾਕਿਸਤਾਨ ਦੇ ਵਿੱਚ ਮੈਚ ਦੇ ਦੌਰਾਨ ਮਿਲੀ ਹਾਰ ਤੋਂ ਬਾਅਦ ਕਾਮਰਾਨ ਅਕਮਲ ਨੇ ਭਾਰਤੀ ਟੀਮ ਦੇ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਪਰ ਆਪੱਤੀਜਨਕ ਟਿੱਪਣੀ ਕੀਤੀ ਸੀ। ਇਸ ਦੇ ਉੱਪਰ ਗੁੱਸੇ 'ਚ ਆ ਕੇ ਹਰਭਜਨ ਸਿੰਘ ਨੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਉਸ ਨੂੰ ਫਟਕਾਰ ਲਗਾਈ ਹੈ। ਉਸਨੇ ਕਿਹਾ ਕਿ ਲੱਖ ਦੀ ਲਾਹਨਤ ਹੈ ਤੇਰੇ ਤੇ ਕਾਮਰਾਨ ਅਕਮਲ, ਆਪਦਾ ਗੰਦਾ ਮੂੰਹ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਸਿੱਖਾਂ ਦੇ ਇਤਿਹਾਸ ਜਾਣਨਾ ਜ਼ਰੂਰੀ ਹੈ। ਅਸੀਂ ਸਿੱਖ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਚਾਉਂਦੇ ਸੀ ਜਦੋਂ ਹਮਲਾਵਰ ਆ ਕੇ ਉਹਨਾਂ ਦਾ ਅਪਹਰਨ ਕਰਦੇ ਸੀ ਤੇ ਉਸ ਵੇਲੇ ਰਾਤ ਦੇ ਬਾਰਾਂ ਵੱਜਦੇ ਸੀ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਦੱਸ ਦਈਏ ਕਿ ਇੱਕ ਪਾਕਿਸਤਾਨੀ ਟੀਵੀ ਸ਼ੋਅ ਦੇ ਦੌਰਾਨ ਸਾਬਕਾ ਕ੍ਰਿਕਟਰ ਕਾਮਰਾਨ ਨੇ ਆਪੱਤੀਜਨਕ ਟਿੱਪਣੀ ਕਰਦੇ ਹੋਏ ਕਿਹਾ ਸੀਗਾ ਕਿ ਬਾਰਾਂ ਵੱਜ ਚੁੱਕੇ ਆ। ਦਰਅਸਲ ਸਿੱਖ ਸਮੁਦਾਇ ਨੂੰ ਬਾਰਾਂ ਵਜੇ ਦੇ ਕਮੈਂਟ ਦੇ ਜ਼ਰੀਏ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦਕਿ ਇਸ ਸੰਦਰਭ ਦਾ ਕਾਫੀ ਇਤਿਹਾਸਿਕ ਕਨੈਕਸ਼ਨ ਹੈ। ਕਾਮਰਾਨ ਅਕਮਲ ਨੇ ਉਹ ਇਤਿਹਾਸਿਕ ਸੰਦਰਭ ਸਮਝੇ ਬਿਨਾਂ ਹੀ ਅਜਿਹੀ ਹਰਕਤ ਕੀਤੀ ਔਰ ਇਸੇ ਗੱਲ ਨੂੰ ਲੈ ਕੇ ਹਰਭਜਨ ਸਿੰਘ ਨੂੰ ਗੁੱਸਾ ਆ ਗਿਆ ਔਰ ਉਹਨਾਂ ਨੇ ਕਾਮਰਾਨ ਦੀ ਕਲਾਸ ਲਗਾ ਦਿੱਤੀ। ਹਰਭਜਨ ਨੇ ਆਪਣੇ ਐਕਸ ਅਕਾਊਂਟ ਤੇ ਕਾਮਰਾਨ ਨੂੰ ਟੈਗ ਕਰਕੇ ਇਹ ਪੋਸਟ ਪਾਈ ਔਰ ਉਹਨਾਂ ਦੇ ਉੱਪਰ ਭੜਕੇ ਤੇ ਉਸ ਤੋਂ ਬਾਅਦ ਕਾਮਰਾਨ ਨੇ ਤੁਰੰਤ ਮਾਫੀ ਵੀ ਮੰਗੀ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਨੂੰ ਡਾਂਟ ਪੈਣ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਹਰਭਜਨ ਸਿੰਘ ਅਤੇ ਅਰਸ਼ਦੀਪ ਸਿੰਘ ਤੋਂ ਮਾਫੀ ਵੀ ਮੰਗੀ। ਕਾਮਰਾਨ ਨੇ ਕਿਹਾ, ਮੈਂ ਆਪਣੀ ਹਾਲੀਆ ਟਿੱਪਣੀਆਂ ਦੇ ਨਾਲ ਬਹੁਤ ਹੀ ਖੇਦ ਵਿਅਕਤ ਕਰਦਾ। ਹਰਭਜਨ ਸਿੰਘ ਅਤੇ ਸਿੱਖ ਸਮੁਦਾਇ ਤੋਂ ਇਮਾਨਦਾਰੀ ਦੇ ਨਾਲ ਮਾਫੀ ਮੰਗਦਾ ਤੇ ਮੇਰੇ ਸ਼ਬਦ ਅਨੁਚਿਤ ਤੇ ਅਪਮਾਨਜਨਕ ਸੀ। ਮੈਂ ਦੁਨੀਆ ਭਰ ਦੇ ਸਿੱਖਾਂ ਦਾ ਬਹੁਤ ਸਨਮਾਨ ਕਰਦਾ ਤੇ ਮੇਰਾ ਕਦੇ ਵੀ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੈਂ ਸੱਚ ਦੇ ਵਿੱਚ ਮਾਫੀ ਮੰਗਣਾ ਚਾਹੁੰਦਾ। ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੇ ਪਾਕਿਸਤਾਨੀ ਕ੍ਰਿਕਟਰ ਕਾਮਰਾਨ ਨੂੰ ਲਾਈ ਫਟਕਾਰ, ਅਰਸ਼ਦੀਪ ਸਿੰਘ ਨੂੰ ਲੈ ਕੇ ਕੀਤੀ ਸੀ ਅਪਮਾਨਜਨਕ ਟਿੱਪਣੀ, ਸੋਸ਼ਲ ਮੀਡੀਆ ਤੇ ਆ ਕੇ ਮੰਗੀ ਮਾਫੀ। ਸਾਬਕਾ ਭਾਰਤੀ ਕ੍ਰਿਕਟਰ ਅਤੇ Punjab ਆਪ ਦੇ ਲੋਕ ਸਭਾ ਸੰਸਦ ਹਰਭਜਨ ਸਿੰਘ ਤੇ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਆਹਮਣੇ ਸਾਹਮਣੇ ਨੇ। ਬੀਤੇ ਦਿਨ ਭਾਰਤ ਪਾਕਿਸਤਾਨ ਦੇ ਵਿੱਚ ਮੈਚ ਦੇ ਦੌਰਾਨ ਮਿਲੀ ਹਾਰ ਤੋਂ ਬਾਅਦ ਕਾਮਰਾਨ ਅਕਮਲ ਨੇ ਭਾਰਤੀ ਟੀਮ ਦੇ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਪਰ ਆਪੱਤੀਜਨਕ ਟਿੱਪਣੀ ਕੀਤੀ ਸੀ। ਇਸ ਦੇ ਉੱਪਰ ਗੁੱਸੇ 'ਚ ਆ ਕੇ ਹਰਭਜਨ ਸਿੰਘ ਨੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਉਸ ਨੂੰ ਫਟਕਾਰ ਲਗਾਈ ਹੈ। ਉਸਨੇ ਕਿਹਾ ਕਿ ਲੱਖ ਦੀ ਲਾਹਨਤ ਹੈ ਤੇਰੇ ਤੇ ਕਾਮਰਾਨ ਅਕਮਲ, ਆਪਦਾ ਗੰਦਾ ਮੂੰਹ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਸਿੱਖਾਂ ਦੇ ਇਤਿਹਾਸ ਜਾਣਨਾ ਜ਼ਰੂਰੀ ਹੈ। ਅਸੀਂ ਸਿੱਖ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਚਾਉਂਦੇ ਸੀ ਜਦੋਂ ਹਮਲਾਵਰ ਆ ਕੇ ਉਹਨਾਂ ਦਾ ਅਪਹਰਨ ਕਰਦੇ ਸੀ ਤੇ ਉਸ ਵੇਲੇ ਰਾਤ ਦੇ ਬਾਰਾਂ ਵੱਜਦੇ ਸੀ।
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਦੱਸ ਦਈਏ ਕਿ ਇੱਕ ਪਾਕਿਸਤਾਨੀ ਟੀਵੀ ਸ਼ੋਅ ਦੇ ਦੌਰਾਨ ਸਾਬਕਾ ਕ੍ਰਿਕਟਰ ਕਾਮਰਾਨ ਨੇ ਆਪੱਤੀਜਨਕ ਟਿੱਪਣੀ ਕਰਦੇ ਹੋਏ ਕਿਹਾ ਸੀਗਾ ਕਿ ਬਾਰਾਂ ਵੱਜ ਚੁੱਕੇ ਆ। ਦਰਅਸਲ ਸਿੱਖ ਸਮੁਦਾਇ ਨੂੰ ਬਾਰਾਂ ਵਜੇ ਦੇ ਕਮੈਂਟ ਦੇ ਜ਼ਰੀਏ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦਕਿ ਇਸ ਸੰਦਰਭ ਦਾ ਕਾਫੀ ਇਤਿਹਾਸਿਕ ਕਨੈਕਸ਼ਨ ਹੈ। ਕਾਮਰਾਨ ਅਕਮਲ ਨੇ ਉਹ ਇਤਿਹਾਸਿਕ ਸੰਦਰਭ ਸਮਝੇ ਬਿਨਾਂ ਹੀ ਅਜਿਹੀ ਹਰਕਤ ਕੀਤੀ ਔਰ ਇਸੇ ਗੱਲ ਨੂੰ ਲੈ ਕੇ ਹਰਭਜਨ ਸਿੰਘ ਨੂੰ ਗੁੱਸਾ ਆ ਗਿਆ ਔਰ ਉਹਨਾਂ ਨੇ ਕਾਮਰਾਨ ਦੀ ਕਲਾਸ ਲਗਾ ਦਿੱਤੀ। ਹਰਭਜਨ ਨੇ ਆਪਣੇ ਐਕਸ ਅਕਾਊਂਟ ਤੇ ਕਾਮਰਾਨ ਨੂੰ ਟੈਗ ਕਰਕੇ ਇਹ ਪੋਸਟ ਪਾਈ ਔਰ ਉਹਨਾਂ ਦੇ ਉੱਪਰ ਭੜਕੇ ਤੇ ਉਸ ਤੋਂ ਬਾਅਦ ਕਾਮਰਾਨ ਨੇ ਤੁਰੰਤ ਮਾਫੀ ਵੀ ਮੰਗੀ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਨੂੰ ਡਾਂਟ ਪੈਣ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਹਰਭਜਨ ਸਿੰਘ ਅਤੇ ਅਰਸ਼ਦੀਪ ਸਿੰਘ ਤੋਂ ਮਾਫੀ ਵੀ ਮੰਗੀ। ਕਾਮਰਾਨ ਨੇ ਕਿਹਾ, ਮੈਂ ਆਪਣੀ ਹਾਲੀਆ ਟਿੱਪਣੀਆਂ ਦੇ ਨਾਲ ਬਹੁਤ ਹੀ ਖੇਦ ਵਿਅਕਤ ਕਰਦਾ। ਹਰਭਜਨ ਸਿੰਘ ਅਤੇ ਸਿੱਖ ਸਮੁਦਾਇ ਤੋਂ ਇਮਾਨਦਾਰੀ ਦੇ ਨਾਲ ਮਾਫੀ ਮੰਗਦਾ ਤੇ ਮੇਰੇ ਸ਼ਬਦ ਅਨੁਚਿਤ ਤੇ ਅਪਮਾਨਜਨਕ ਸੀ। ਮੈਂ ਦੁਨੀਆ ਭਰ ਦੇ ਸਿੱਖਾਂ ਦਾ ਬਹੁਤ ਸਨਮਾਨ ਕਰਦਾ ਤੇ ਮੇਰਾ ਕਦੇ ਵੀ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੈਂ ਸੱਚ ਦੇ ਵਿੱਚ ਮਾਫੀ ਮੰਗਣਾ ਚਾਹੁੰਦਾ।